ਸਾਡੇ 2.5 ਲੋਕ ਖੰਨਾ ਮੀਡੀਆ ਵੈਲਫੇਅਰ ਕਲੱਬ ਦਾ ਗਠਨ ਕੀਤਾ ਗਿਆ ਐਕਚੁਅਲੀ ਪਹਿਲਾਂ ਵੀ ਦੇਖਿਆ ਕਿ ਮੈਨੂੰ ਕਾਫੀ ਲੰਬਾ ਮੇਰਾ ਐਕਸਪੀਰੀਅੰਸ ਹੈ ਆਪ ਬਾਕਸੀਮਿਟੀ 30 ইয়ারਸ ਦਾ ਕਿ ਜਿੰਨੇ ਵੀ ਕਲੱਬ ਬੰਦਨੇ ਨੇ ਕੋਈ ਕਲੱਬ ਜਿਹੜਾ ਹੈਗਾ ਵੈਲਫੇਅਰ ਵਾਸਤੇ ਨਹੀਂ ਜਾਦਾ ਅ ਐਫਰਟਸ ਕਰਦਾ ਸਾਡਾ ਜਿਹੜਾ ਮੇਨ ਮੋਟਿਵ ਆਬਜੈਕਟ ਸਾਡੀ ਡਿਜ਼ਾਇਰ ਸਾਡੀ ਕ੍ਰੇਵ ਸਾਡੀ ਇੰਸਟ ਜਿਹੜੀ ਹੈ ਉਹੀ ਹੈ ਕਿ ਮੈਕਸਿਮ ਜਿਹੜੇ ਲੋਕਾਂ ਦੇ ਨਾਲ ਇਨਜਸਟਿਸ ਹੁੰਦਾ ਉਹਨਾਂ ਨੂੰ ਪ੍ਰਸ਼ਾਸਨ ਤੋਂ ਜਸਟਿਸ ਦਿਵਾਣਾ ਲੋਕਾਂ ਦੀ ਜਿਹੜੀ ਪ੍ਰੋਬਲਮਸ ਹੈ ਉਹਨਾਂ ਨੂੰ ਦੂਰ ਕਰਵਾਣਾ ਉਸ ਤੋਂ ਇਲਾਵਾ ਜਿਹੜਾ ਸਾਡਾ ਇੰਪੋਰਟੈਂਟ ਸਾਡਾ ਮੁੱਦਾ ਰਹੇਗਾ ਸਾਡਾ ਆਬਜੈਕਟ ਰਹੇਗਾ ਉਹ ਹੈ ਵੈਲਫੇਅਰ ਲੋਕਾਂ ਦਾ ਨੀਡੀ ਪਰਸਨਾਂ ਦੀ ਹੈਲਪ ਕਰਨਾ ਔਰ ਜਿਸ ਤਰ੍ਹਾਂ ਕਾਫੀ ਗਰਮੀ ਹੈ ਰਕਸ਼ਾ ਦੀ ਕਟਾਈ ਹੋ ਰਹੀ ਹੈ ਸਾਡੇ ਔਰ ਕਲੱਬ ਦੀ ਜਿੰਨੇ ਵੀ ਸਾਡੇ ਅਹੁਦੇਦਾਰ ਹਨ ਉਹਨਾਂ ਦੀ ਇਹ ਪ੍ਰਾਇੋਰਟੀ ਰਹੇਗੀ ਕਿ ਗਲੀਲੀ ਜਿੰਨੀ ਅਸੀਂ ਲਗਾ ਸਕੀਏ ਪੌਦੇ ਲਗਾ ਸਕੀਏ ਟ੍ਰੀ ਪ੍ਰੋਟੈਕਸ਼ਨ ਉਸੇ ਕਰਾਂਗੇ ਉਸ ਤੋਂ ਇਲਾਵਾ ਸਮੇਂ-ਸਮੇਂ ਤੇ ਸਾਡੇ ਵੱਲੋਂ ਫੋਰ ਐਗਜ਼ਾਮਪਲ ਨੀਡੀ ਪਰਸਨ ਵਾਸਤੇ ਬਲੱਡ ਡੋਨੇਸ਼ਨ ਕੈਂਪੇਨ ਵੀ ਲਗਾਏ ਜਾਣਗੇ ਤੇ ਸਾਡਾ ਜਿਹੜਾ ਆਬਜੈਕਟ ਇੱਕੇ ਰਹੇਗਾ ਕਿ ਜਿਹੜਾ ਸਮਾਜ ਹੈ ਕਿਸੇ ਨੂੰ ਇਨਜਸਟਿਸ ਨਾਲ ਕਿਸੇ ਨਾਲ ਰਵੇ ਔਰ ਜਿਹੜੀ ਲੋਕਾਂ ਦੀ ਪ੍ਰੋਬਲਮ ਜੈਨੂਅਲ ਪ੍ਰੋਬਲਮ ਨੇ ਉਹਨਾਂ ਚ ਅਸੀਂ ਬਿਲਕੁਲ ਖੜਾਂਗੇ 24 ਆਵਰ ਸਾਡੀ ਟੀਮ ਖੜੇਗੀ ਮੈਂ ਆਪਣੀ ਟੀਮ ਨਾਲ ਤੁਹਾਨੂੰ ਅਸ਼ੋਰੈਂਸ ਦਵਾਉਂਦਾ ਸ਼ਹਿਰ ਵਾਸੀਆਂ ਨੂੰ ਕਿ ਸਾਡੇ ਕਲੱਬ ਦੇ ਬੰਦੇ ਥਲੇ ਕੋਈ ਵੀ ਜਿਹੜਾ ਜਾਨਵਰ ਬੰਦਾ ਜੈਨੂਅਲ ਪ੍ਰੋਬਲਮ ਲੈ ਕੇ ਆਏਗਾ ਇਟ ਸ਼ੁੱਡ ਬੀ ਸੋਲਵਡੇ ਕਲੱਬ ਦਾ ਸਾਡੇ ਕਲੱਬ ਜਿਹੜਾ ਹੈਗਾ ਕੋਈ ਚਾਹ ਦੇ ਨਾਲ ਸੀਮਤ ਨਹੀਂ ਰਹੇਗਾ ਸਾਡਾ ਜਿਹੜਾ ਕਲੱਬ ਹੈ ਦੱਸਿਆ ਕਿ ਵੈਲਫੇਅਰ ਜਿਹੜਾ ਅਸੀਂ ਨਾਮ ਦਿੱਤਾ ਹੈ ਉਹਦੇ ਵਿੱਚ ਮੈਕਸਿਮਮ ਸਾਡੇ ਕਲੱਬ ਵੱਲੋਂ ਵੈਲਫੇਅਰ ਦੇ ਕੰਮ ਕੀਤੇ ਜਾਂਦੇ। ਵੈਕਰੂ ਜੀ ਦਾ ਗਾਲ ਸਾਹਿਬ, ਵੈਕਰੂ ਜੀ ਕੀ ਫਤਿਹ। ਅੱਜ ਸਾਡੇ ਕਰਨਾ ਸ਼ਹਿਰ ਦੇ ਜਿਹੜੇ ਸੀਨੀਅਰ ਪੱਤਰਕਾਰਾਂ ਨੇ ਉਹਨਾਂ ਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਮੀਡੀਆ ਕਲੱਬ, ਕਰਨਾ ਦੀ ਚੋਣ ਜੀ ਵੈਲਫੇਅਰ ਕਲੱਬ ਬਣਾਇਆ ਗਿਆ। ਇਹਦੇ ਵਿੱਚ ਸਾਡੇ ਸੀਨੀਅਰ ਪੱਤਰਕਾਰ ਮੀਲਕਾਂਵਲ ਸ਼ਰਮਾ ਜੀ ਪ੍ਰਧਾਨ ਚੁਣੇ ਗਏ ਨੇ ਤੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਆ। ਤੇ ਬਾਕੀ ਇਹਨਾਂ ਨੇ ਸਭ ਕੁਝ ਤੁਹਾਨੂੰ ਦੱਸਤਾ ਤੇ ਇੱਕ ਗੱਲ ਰਹਿ ਗਈ ਸੀ ਇਹਨਾਂ ਨੇ ਦੱਸਣਾ ਵੀ ਜਿਵੇਂ ਵੀ ਸਾਡੇ ਛੇ ਵੀ ਕੋਈ ਤੇ ਪੱਤਰਕਾਰ ਨੂੰ ਕੋਈ ਪ੍ਰੋਬਲਮ ਆਊਗੀ ਸਾਰੇ ਪੱਤਰਕਾਰ ਜਿੰਨੇ ਆਪਣੇ ਕਲੱਬ ਦੇ ਮੈਂਬਰ ਨੇ ਅੱਗੇ ਹੋ ਕੇ ਉਹਦੇ ਨਾਲ ਖੜਨਗੇ ਸਰ ਕਲੱਬ ਦਾ ਕੀ ਮੋਟਿਵ ਹੋਏਗਾ ਕਲੱਬ ਦਾ ਮੋਟਿਵ ਖਰਮਾ ਜੀ ਨੇ ਵੀ ਦੱਸਿਆ ਵੀ ਜਿਹੜੇ ਸਮਾਜ ਸੇਵੀ ਕੰਮਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਬੈਰੀ ਵੈਲ